ਪਾਉਂਦੇ ਨੇ। ਇੱਕ ਛੱਡ ਕੇ ਨਾਮ ਬਿਸਰਾਮ ਤਾਈਂ, ਤੱਕੀ ਵਿੱਚ 84 ਦੇ ਖਾਂਵਦੇ ਨੇ। ਮੋਹਰ ਗੁਰੂ ਦੀ ਬਿਨਾਂ ਦਰਬਾਰ ਸਿੰਘਾ, ਜੂਨਾਂ ਵਿੱਚ ਰੁਲੇ ਨਾ ਥਿਆਂਵਦੇ ਨੇ। ਮੋਹਰ ਗੁਰੂ ਦੀ ਬਿਨਾਂ ਦਰਬਾਰ ਸਿੰਘਾ, ਜੂਨਾਂ ਵਿੱਚ ਨਾ ਰੁਲੇ ਥਿਆਂਵਦੇ ਨੇ। ਜਿੰਨਾ ਚਿਰ ਪੂਰਨ ਗੁਰੂ ਦੀ ਮੋਹਰ ਨਹੀਂ ਲੱਗਦੀ, ਓਨਾ ਚਿਰ ਫਿਰ 84 ਚ ਬੰਦਾ ਰੁਲ ਜਾਂਦਾ ਹੈ। ਤੇ ਜਦੋਂ ਇੱਥੋਂ ਪੁਰਸ਼ ਜਾਂਦਾ ਹੈ ਜਿਸ ਪੁਰੀ 'ਚ, ਉਹਨਾਂ ਨੇ ਰੋਜ਼ਨਾਮਾ ਦੇਖਣਾ, ਜਿਵੇਂ ਪਾਸ ਹੈ ਆਪਣੇ ਕੋਲ, ਉਹਨਾਂ ਨੇ ਦੇਖਣਾ ਵੀ ਇਹ ਕਿਹੜੇ ਗੁਰੂ ਦੀ ਮੋਹਰ ਹੈ ਇਹਦੇ ਤੇ। ਹਰੇਕ ਪੁਰਸ਼ ਤੇ ਮੋਹਰਾਂ ਲੱਗਦੀਆਂ, ਫੇਰ ਨਹੀਂ ਉਹ ਕੁਛ ਦੇਂਦੇਗਾ।